ਸਤਿਕਾਰਯੋਗ ਦੋਸਤੋ, ਕੁਝ ਦਿਨ ਪਹਿਲਾਂ ਹੀ ਕਿਸਾਨਾਂ ਨੇ ਸੀਐਮ ਭਗਵੰਤ ਮਾਨ ਨੂੰ ਚੈਲੰਜ ਕੀਤਾ ਸੀ ਬਹਿਸ ਕਰਨ ਦੇ ਲਈ, ਤਾਂ ਜਿਹਦੇ ਉੱਪਰ ਸੀਐਮ ਭਗਵੰਤ ਮਾਨ ਦਾ ਹਾਲੇ ਤੱਕ ਕੋਈ ਵੀ ਜਵਾਬ ਨਹੀਂ ਆਇਆ। ਆਜ਼ਾਦ ਜੀ, ਤੁਸੀਂ ਇਸ ਬਾਰੇ ਕੀ ਕਹੋਗੇ?
ਦੇਖੋ ਪ੍ਰਦੀਪ ਜੀ, ਮੈਂ ਤਾਂ ਇਹੀ ਕਹੂੰਗਾ ਬਈ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਬਹਿਸ ਕਰਨ ਦਾ ਰਿਵਾਜ ਆਪ ਹੀ ਸ਼ੁਰੂ ਕੀਤਾ ਸੀ, ਜਦੋਂ ਉਹਨਾਂ ਨੇ ਦੂਜੀਆਂ ਪਾਰਟੀਆਂ ਨੂੰ ਬਹਿਸ ਕਰਨ ਦੀ, ਡਿਬੇਟ ਕਰਨ ਦੀ ਚੁਣੌਤੀ ਦੇ ਕੇ ਲੁਧਿਆਣੇ ਸੱਦਿਆ ਸੀ ਤੇ ਉਹ ਆਏ ਨਹੀਂ ਸੀ, ਤੇ ਹੁਣ ਚੈਲੰਜ ਕੀਤਾ ਕਿਸਾਨਾਂ ਨੇ।
ਹਾਂਜੀ, ਹਾਂਜੀ, ਹੂੰ
ਮੁੱਖ ਮੰਤਰੀ ਸਾਹਿਬ ਨੂੰ ਕਿਸਾਨਾਂ ਦਾ ਚੈਲੰਜ ਮੈਨੂੰ ਤਾਂ ਲੱਗਦਾ ਪ੍ਰਦੀਪ ਜੀ ਕਬੂਲਣਾ ਚਾਹੀਦਾ, ਕਿਉਂਕਿ ਕਿਸਾਨਾਂ ਨੇ ਸਿੱਧਾ ਸ਼ਰੇਆਮ ਮੀਡੀਆ ਦੇ ਸਾਹਮਣੇ ਚੈਲੰਜ ਕੀਤਾ ਹੋਇਆ ਔਰ ਉਹ ਤਾਂ ਪੱਟਾਂ ਤੇ ਥਾਪੀਆਂ ਮਾਰ ਰਹੇ ਨੇ।
ਹਾਂਜੀ, ਕੀਤਾ, ਹਾਂਜੀ,
ਉਹ ਤਾਂ ਕਹਿੰਦੇ ਨੇ ਕਿ ਮੁੱਖ ਮੰਤਰੀ ਮੀਡੀਆ ਚੈਨਲਾਂ ਦੇ ਸਾਹਮਣੇ ਸਾਡੇ ਨਾਲ ਬਹਿਸ ਕਰੇ, ਕਿਉਂਕਿ ਪਿਛਲੇ ਦਿਨੀ ਜਦੋਂ ਕਿਸਾਨਾਂ ਨੇ ਪੰਜ ਤਰੀਕ ਨੂੰ ਚੰਡੀਗੜ੍ਹ ਜਾਣ ਦਾ ਐਲਾਨ ਕੀਤਾ ਸੀ, ਤਾਂ ਜਿਸ ਤਰੀਕੇ ਨਾਲ ਪੁਲਿਸ ਲਾ ਕੇ ਪੰਜਾਬ ਸਰਕਾਰ ਨੇ ਉਹਨਾਂ ਨੂੰ ਰੋਕਿਆ, ਉਦੋਂ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀਗਾ ਵੀ ਇਹ ਜਿਹੜੇ ਕਿਸਾਨ ਨੇ, ਜਿਹੜੀਆਂ ਮੰਗਾਂ ਇਹ ਮੇਰੇ ਕੋਲ ਲੈ ਕੇ ਆਏ ਸੀ, ਉਹ ਪੰਜਾਬ ਸਰਕਾਰ ਨਾਲ ਸੰਬੰਧਿਤ ਨਹੀਂ, ਇਹ ਤਾਂ ਕੇਂਦਰ ਨਾਲ ਸੰਬੰਧਿਤ ਸੀ ਇਹਨਾਂ ਦੀਆਂ ਮੰਗਾਂ।
ਹੂੰ ਹੂੰ ਹਾਂਜੀ, ਹੂੰ ਹੂੰ ਹਾਂਜੀ, ਹਾਂਜੀ,
ਉਸ ਤੋਂ ਬਾਅਦ ਫਿਰ ਜਿਹੜੇ ਕਿਸਾਨ ਨੇ ਉਹਨਾਂ ਨੇ ਮੁੱਖ ਮੰਤਰੀ ਸਾਹਿਬ ਨੂੰ ਚੈਲੰਜ ਕੀਤਾ ਹੋਇਆ ਕਿ ਤੁਸੀਂ ਐਂ ਕਰੋ, ਸਾਡੇ ਨਾਲ ਚੈਨਲਾਂ ਦੇ ਸਾਹਮਣੇ ਬਹਿਸ ਕਰੋ, ਅਸੀਂ ਸਾਬਤ ਕਰਾਂਗੇ ਕਿ ਸਾਡੀ ਇੱਕ ਇੱਕ ਮੰਗ ਤੁਹਾਡੇ ਨਾਲ ਸੰਬੰਧਿਤ ਹੈ, ਪੰਜਾਬ ਸਰਕਾਰ ਨਾਲ ਸੰਬੰਧਿਤ ਹੈ, ਔਰ ਜਿਹੜੀਆਂ ਕੇਂਦਰ ਨਾਲ ਸੰਬੰਧਿਤ ਨੇ ਉਹ ਵੀ ਦੱਸ ਦਾਂਗੇ, ਤੇ ਤੁਸੀਂ ਸਾਬਤ ਕਰ ਦਿਓ ਵੀ ਜਿਹੜੀਆਂ ਮੰਗਾਂ ਦਾ ਮੰਗ ਪੱਤਰ ਅਸੀਂ ਤੁਹਾਡੇ ਕੋਲ ਲੈ ਕੇ ਗਏ ਸੀ ਉਹ ਕੇਂਦਰ ਨਾਲ ਕਿਵੇਂ ਸੰਬੰਧਿਤ ਹੈ।
ਹਾਂਜੀ, ਹੂੰ ਹਾਂਜੀ, ਹੂੰ ਹਾਂਜੀ, ਹਾਂਜੀ, ਹੂੰ
ਇਹ ਚੈਲੰਜ ਕਿਸਾਨਾਂ ਨੇ ਕੀਤਾ ਹੋਇਆ ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਾ ਅਜੇ ਤੱਕ ਇਹਦੇ ਉੱਪਰ ਕੋਈ ਜਵਾਬ ਨਹੀਂ ਆਇਆ।
ਨਹੀਂ ਆਇਆ।
ਦੂਜਿਆਂ ਦੇ ਨਿੱਕੀ ਨਿੱਕੀ ਗੱਲ ਤੇ ਮੁੱਖ ਮੰਤਰੀ ਸਾਹਿਬ ਜਵਾਬ ਦਿੰਦੇ ਨੇ, ਰਿਪਲਾਈ ਕਰਦੇ ਨੇ।
ਹੂੰ ਹੂੰ
ਕਈ ਵਾਰ ਨਿੱਕੀ ਜਿਹੀ ਕੋਈ ਝੇੜ ਕਰ ਜੇ, ਉਹਦਾ ਵੀ ਮੁੱਖ ਮੰਤਰੀ ਸਾਹਿਬ ਠੋਕਵਾਂ ਜਵਾਬ ਦਿੰਦੇ ਨੇ।
ਹਾਂਜੀ, ਦਿੰਦੇ ਆ।
ਤਾਂ ਮੈਨੂੰ ਲੱਗਦਾ ਕਿ ਮੁੱਖ ਮੰਤਰੀ ਸਾਹਿਬ ਨੂੰ ਕਿਸਾਨਾਂ ਦੇ ਇਸ ਚੈਲੰਜ ਨੂੰ ਸਵੀਕਾਰ ਕਰਨਾ ਚਾਹੀਦਾ।
ਹਾਂਜੀ, ਹਾਂਜੀ,
ਮੈਨੂੰ ਲੱਗਦਾ ਕਿ ਜੇਕਰ ਮੁੱਖ ਮੰਤਰੀ ਸਾਹਿਬ ਨੂੰ ਲੱਗਦਾ ਵੀ ਉਹਨਾਂ ਦੀ ਗੱਲ ਵਾਜਬ ਹੈ, ਸੱਚੀ ਹੈ, ਵਜ਼ਨਦਾਰ ਹੈ, ਤਾਂ ਉਹਨਾਂ ਨੂੰ ਮੀਡੀਆ ਚੈਨਲਾਂ ਦੇ ਸਾਹਮਣੇ ਆ ਕੇ ਕਿਸਾਨਾਂ ਨੂੰ ਝੂਠੇ ਸਾਬਤ ਕਰਨਾ ਚਾਹੀਦਾ।
ਹੂੰ ਹਾਂਜੀ, ਹੂੰ ਕਰਨਾ ਚਾਹੀਦਾ।
ਕਿਉਂਕਿ ਦੇਖੋ, ਕਿਸਾਨ ਠੋਕ ਵਜਾ ਕੇ ਕਹਿ ਰਹੇ ਨੇ ਵੀ ਜਿਹੜਾ ਮੰਗ ਪੱਤਰ ਲੈ ਕੇ ਅਸੀਂ ਮੁੱਖ ਮੰਤਰੀ ਕੋਲੇ ਗਏ ਸੀ ਉਹ ਇਹਨਾਂ ਨਾਲ ਹੀ ਸੰਬੰਧਿਤ ਸੀ।
ਹੂੰ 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 ਹੂੰ
ਹੁਣ ਜਿਹੜੇ ਕਿਸਾਨ ਆਗੂ ਜੋਗਿੰਦਰ ਸਿੰਘ ਉਗਰਾਹਾਂ ਨੇ, ਉਹਨਾਂ ਨੇ ਵੀ ਪਿਛਲੇ ਦਿਨੀ ਸਟੇਜ ਤੋਂ ਕਿਹਾ, ਉਹ ਕਹਿੰਦੇ ਸਾਨੂੰ ਪਤਾ ਹੈ ਵੀ ਮੁੱਖ ਮੰਤਰੀ ਨਾਲ ਸੰਬੰਧਿਤ ਕਿਹੜੀਆਂ ਮੰਗਾਂ ਨੇ।
ਹਾਂਜੀ, ਹੂੰ ਹੂੰ
ਉਹ ਕਹਿੰਦੇ ਅਸੀਂ ਐਡੇ ਵੀ ਉੱਲੂ ਨਹੀਂ ਆ, ਇਹ ਸ਼ਬਦ ਉਹਨਾਂ ਨੇ ਵਰਤਿਆ।
ਨਹੀਂ। ਹੂੰ
ਹੁਣ ਮੁੱਖ ਮੰਤਰੀ ਸਾਹਿਬ ਨੇ ਅੱਜ ਤੋਂ ਕੁਝ ਮਹੀਨੇ ਪਹਿਲਾਂ ਪਿਛਲੇ ਸਾਲ ਚੈਲੰਜ ਕੀਤਾ ਸੀ ਕਾਂਗਰਸ ਨੂੰ, ਅਕਾਲੀ ਦਲ ਨੂੰ ਤੇ ਬੀਜੇਪੀ ਨੂੰ। ਉਹਨਾਂ ਨੇ ਬਹਿਸ ਕਰਨ ਦੇ ਲਈ, ਡਿਬੇਟ ਕਰਨ ਦੇ ਲਈ ਉਹਨਾਂ ਨੂੰ ਚੈਲੰਜ ਕਰਕੇ ਸੱਦਿਆ ਸੀ। ਪਹਿਲੀ ਵਾਰ ਇੰਜ ਹੋਇਆ ਪੰਜਾਬ 'ਚ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਦੂਜੀਆਂ ਪਾਰਟੀਆਂ ਨੂੰ ਸ਼ਰੇਆਮ ਡਿਬੇਟ ਲਈ ਚੈਲੰਜ ਵੀ ਕੀਤਾ, ਫਿਰ ਸਟੇਜ ਵੀ ਲਾਈ, ਫਿਰ ਉੱਥੇ ਕੁਰਸੀਆਂ ਵੀ ਲਾਈਆਂ, ਸੱਦਾ ਵੀ ਦਿੱਤਾ ਤੇ ਫਿਰ ਦੂਜੀਆਂ ਪਾਰਟੀਆਂ ਆਈਆਂ ਨਹੀਂ ਸੀ। ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਵੀ ਪੱਲੇ ਹੀ ਕੁਝ ਨਹੀਂਗਾ, ਬੋਲਣਗੇ ਕੀ, ਤਾਂ ਢਲ ਗਏ ਨੇ, ਤਾਂ ਆਏ ਨੇ। ਪੰਜਾਬ ਦੇ ਲੋਕਾਂ ਨੂੰ ਇਹ ਗੱਲ ਜਚੀ ਵੀ ਸੀ। ਅਸੀਂ ਵੀ ਕਹਿੰਦੇ ਰਹੇ ਵੀ ਜੇਕਰ ਦੂਜੀਆਂ ਪਾਰਟੀਆਂ ਦੇ ਪੱਲੇ ਕੁਝ ਸੀ ਤਾਂ ਬਾਕੀ ਸਾਰੇ ਬਹਾਨੇ ਗੱਲਾਂ ਛੱਡ ਕੇ ਬਹਿਸ 'ਚ ਜਾਣਾ ਚਾਹੀਦਾ ਸੀ। ਅੱਜ ਵੀ ਮੈਂ ਕਹੂੰਗਾ ਕਿ ਮੁੱਖ ਮੰਤਰੀ ਸਾਹਿਬ ਤੇ ਉਹਨਾਂ ਦੀ ਪਾਰਟੀ ਨੂੰ ਹੁਣ ਬਾਕੀ ਗੱਲਾਂ ਛੱਡ ਕੇ, ਉਹਨਾਂ ਨੇ ਬਹਿਸ ਦੀ ਪਿਰਤ ਪਾਈ ਹੈ ਨਾ, ਤੇ ਬਹਿਸ ਦੇ ਵਿੱਚ ਕਿਸਾਨਾਂ ਦਾ ਚੈਲੰਜ ਕਬੂਲ ਕੇ ਬਹਿਣਾ ਚਾਹੀਦਾ, ਡਿਬੇਟ ਕਰਨੀ ਚਾਹੀਦੀ ਆ ਮੈਨੂੰ ਲੱਗਦਾ। ਦੇਖੋ, ਆਮ ਆਦਮੀ ਪਾਰਟੀ 'ਚ ਬੜੇ ਤੇਜ਼ ਤਰਾਰ ਲੀਡਰ ਹੈਗੇ ਨੇ, ਪਰ ਜੇਕਰ ਤੁਸੀਂ ਐਦਾਂ ਆਪ ਪਹਿਲਾਂ ਚੈਲੰਜ ਕਰਦੇ ਹੋ ਤੇ ਦੂਜੇ ਨਹੀਂ ਆਉਂਦੇ, ਤੁਸੀਂ ਕਹਿੰਦੇ ਹੋ ਭੱਜ ਗਏ, ਤੇ ਅੱਜ ਫਿਰ ਤੁਹਾਨੂੰ ਕੀ ਕਿਹਾ ਜਾਊਗਾ? ਅੱਜ ਕਿਸਾਨ ਕਹਿਣਗੇ ਭੱਜ ਗਏ। ਕਿਸਾਨ ਦੋ ਗੱਲਾਂ ਦੇ ਉੱਪਰ ਕਹਿੰਦੇ ਨੇ। ਉਹ ਕਹਿੰਦੇ ਪੰਜਾਬ ਨੂੰ ਮੁੱਖ ਮੰਤਰੀ ਸਾਹਿਬ ਨੇ ਗੁੰਮਰਾਹ ਕੀਤਾ। ਉਹ ਕਹਿੰਦੇ ਇੱਕ ਤਾਂ ਮੁੱਖ ਮੰਤਰੀ ਨੇ ਝੂਠ ਬੋਲਿਆ ਵੀ ਇਹਨਾਂ ਨੇ ਰੇਲਾਂ ਤੇ ਬੱਸਾਂ ਰੋਕਣੀਆਂ ਸੀ, ਮੈਂ ਤਾਂ ਮੀਟਿੰਗ 'ਚ ਉੱਠ ਗਿਆ। ਉਹ ਕਹਿੰਦੇ ਸਾਡਾ ਰੇਲਾਂ ਤੇ ਬੱਸਾਂ ਰੋਕਣ ਦਾ ਕੋਈ ਏਜੰਡਾ ਹੀ ਨਹੀਂ ਸੀ, ਕੋਈ ਸੱਦਾ ਹੀ ਨਹੀਂ ਸੀ, ਸਾਡਾ ਸੱਦਾ ਤਾਂ ਧਰਨਾ ਲਾਉਣ ਦਾ ਸੀ। ਉਹ ਕਹਿੰਦੇ ਉਹ ਕਹਿੰਦੇ ਦੂਜਾ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਮੰਗਾਂ ਸੰਬੰਧੀ ਗੱਲ ਕੀਤੀ ਹੈ, ਕਹਿੰਦੇ ਅਸੀਂ ਦੋਨਾਂ ਤੇ ਨਿਤਾਰਾ ਕਰਨਾ ਚਾਹੁੰਦੇ ਹਾਂ। ਹੁਣ ਮੁੱਖ ਮੰਤਰੀ ਸਾਹਿਬ ਅੱਜ ਰਾਤ ਤੱਕ ਬੋਲਣਗੇ ਕਿ ਸਵੇਰੇ ਬੋਲਣਗੇ ਕਿ ਕੱਲ ਸ਼ਾਮ ਤੱਕ ਬੋਲਣਗੇ? ਕਿਸਾਨਾਂ ਨੇ ਪੰਦਰਾਂ ਤਰੀਕ ਤੱਕ ਚੈਲੰਜ ਕੀਤਾ। ਕਿਸਾਨਾਂ ਨੇ, ਐਸਕੇਐਮ ਨੇ ਕਿਹਾ ਹੋਇਆ ਕਿ ਪੰਦਰਾਂ ਨੂੰ ਅਸੀਂ ਖੁਦ ਚੱਲ ਕੇ ਚੰਡੀਗੜ੍ਹ ਆਵਾਂਗੇ, ਕਿਸਾਨ ਭਵਨ ਚ ਆਵਾਂਗੇ, ਜਿੱਥੇ ਸਾਨੂੰ ਮੁੱਖ ਮੰਤਰੀ ਸੱਦੇ ਅਸੀਂ ਉੱਥੇ ਤਿਆਰ ਹਾਂ। ਮੁੱਖ ਮੰਤਰੀ ਸਾਹਿਬ ਕੈਮਰਿਆਂ ਦੀ ਛਾਂ ਹੇਠ ਸਾਡੇ ਨਾਲ ਬਹਿਸ ਕਰੇ ਔਰ ਸਾਨੂੰ ਝੂਠਾ ਸਾਬਤ ਕਰੇ। ਮੈਨੂੰ ਵੀ ਲੱਗਦਾ ਵੀ ਜੇ ਕਿਸਾਨ ਝੂਠੇ ਨੇ, ਉਹ ਗਲਤ ਦਾਅਵਾ ਕਰ ਰਹੇ ਨੇ, ਮੰਗਾਂ ਉਹਨਾਂ ਦੀਆਂ ਪੰਜਾਬ ਸਰਕਾਰ ਨਾਲ ਸੰਬੰਧਿਤ ਜੇ ਨਹੀਂ, ਤਾਂ ਮੁੱਖ ਮੰਤਰੀ ਸਾਹਿਬ ਨੂੰ ਵੀ ਉਹਨਾਂ ਦੀ ਝੰਡੀ ਫੜਨੀ ਚਾਹੀਦੀ ਹੈ, ਸਾਹਮਣੇ ਆਉਣਾ ਚਾਹੀਦਾ ਔਰ ਉਹਨਾਂ ਨੂੰ ਹਰਾਉਣਾ ਚਾਹੀਦਾ। ਔਰ ਜਿੱਦਾਂ ਖੇਤੀਬਾੜੀ ਯੂਨੀਵਰਸਿਟੀ ਦੂਜੀਆਂ ਪਾਰਟੀਆਂ ਬਾਰੇ ਮੁੱਖ ਮੰਤਰੀ ਸਾਹਿਬ ਨੇ ਇੱਕ ਤਰ੍ਹਾਂ ਕਹਿ ਸਕਦੇ ਆ ਕਿ ਦਵੱਲਿਆ ਸੀ, ਉਦੋਂ ਇਹੀ ਕਹਿੰਦੀ ਰਹੀ ਆਮ ਆਦਮੀ ਪਾਰਟੀ।
ਹਾਂਜੀ।
ਤਾਂ ਅੱਜ ਫਿਰ ਇਹ ਕਿਸਾਨਾਂ ਨੂੰ ਵੀ ਮੁੱਖ ਮੰਤਰੀ ਸਾਹਿਬ ਨੂੰ ਜਵਾਬ ਦੇਣਾ ਚਾਹੀਦਾ। ਜੇ ਬਹਿਸ 'ਚ ਨਹੀਂ ਵੀ ਆਉਣਾ ਤਾਂ ਵੀ ਕਾਰਨ ਦੱਸਣਾ ਚਾਹੀਦਾ ਆਮ ਆਦਮੀ ਪਾਰਟੀ ਨੂੰ ਵੀ ਅਸੀਂ ਕਿਉਂ ਨਹੀਂ ਆ ਰਹੇ, ਕਾਰਨ ਕੀ ਆ।
ਹਾਂਜੀ। ਹਾਂਜੀ। ਹੂੰ। ਹਾਂਜੀ।
ਜੇ ਤਾਂ ਇਸ ਕਰਕੇ ਨਹੀਂ ਆ ਰਹੇ ਵੀ ਐਂ ਸਮਝਿਆ ਜਾ ਰਿਹਾ ਵੀ ਯਾਰ ਲੰਡੂ ਪੰਜੂ ਜੇ ਹੈਗੇ ਨੇ, ਇਹਨਾਂ ਨਾਲ ਥੋੜਾ ਬਹਿਸ ਕਰਨੀ ਹੈ। ਬਹਿਸ ਤਾਂ ਸੁਖਬੀਰ ਬਾਦਲ ਵਰਗੇ, ਸੁਨੀਲ ਜਾਖੜ ਵਰਗੇ, ਰਾਜਾ ਵੜਿੰਗ ਵਰਗੇ ਵੱਡੇ ਤੇ ਖਾਸ ਬੰਦਿਆਂ ਨਾਲ ਹੋ ਸਕਦੀ ਆ।
ਹਾਂਜੀ।
ਇਹਨਾਂ ਹੁਣ ਕਿਸਾਨਾਂ ਜਾਂ ਨਾਲ, ਮਜ਼ਦੂਰਾਂ ਜਾਂ ਨਾਲ, ਇਹਨਾਂ ਨਾਲ ਬਹਿਸ ਕਾਹਦੀ? ਜਾਂ ਤਾਂ ਇਹ ਗੱਲ ਹੈ, ਜਾਂ ਫਿਰ ਆਮ ਆਦਮੀ ਪਾਰਟੀ ਤੇ ਮੁੱਖ ਮੰਤਰੀ ਸਾਹਿਬ ਨੂੰ ਐਂ ਲੱਗਦਾ ਹੋ ਸਕਦਾ ਵੀ ਜੇ ਅੱਜ ਕਿਸਾਨਾਂ ਨਾਲ ਬਹਿਸ ਕਰਨ ਬਹਿ ਗਏ, ਫਿਰ ਤਾਂ ਸਵਾਲ ਮਜ਼ਦੂਰਾਂ ਦੇ ਵੀ ਬਹੁਤ ਨੇ, ਫਿਰ ਤਾਂ ਉਹ ਵੀ ਕਹਿਣਗੇ ਵੀ ਵੀ ਸਾਡੇ ਨਾਲ ਵੀ ਗੱਲ ਕਰੋ।
ਹੂੰ। ਹਾਂਜੀ।
ਤੁਸੀਂ ਕਹਿੰਦੇ ਸੀ ਕੰਮੀਆਂ ਦੇ ਵਿਹੜੇ ਅਸੀਂ ਰੋਸ਼ਨੀ ਲਿਆਉਣੀ ਹੈ, ਸੂਰਜ ਮਗਾਉਣਾ ਹੈ ਕੰਮੀਆਂ ਦੇ ਵਿਹੜੇ, ਤੇ ਫਿਰ ਸਾਡੇ ਵਿਹੜਿਆਂ 'ਚ ਤਾਂ ਉਵੇਂ ਦੀ ਜ਼ਿੰਦਗੀ ਹੈ, ਉਦੋਂ ਵੀ ਭੈੜੀ ਹੁੰਦੀ ਜਾ ਰਹੀ ਹੈ ਮਹਿੰਗਾਈ ਵਧਣ ਨਾਲ। ਤਾਂ ਫਿਰ ਸ਼ਾਇਦ ਇਹ ਇਸ ਗੱਲੋਂ ਵੀ ਟਲਦੇ ਹੋ ਸਕਦੇ ਨੇ। ਫਿਰ ਸ਼ਾਇਦ ਬੇਰੁਜ਼ਗਾਰ ਵੀ ਕਹਿਣਗੇ ਵੀ ਤੁਸੀਂ ਕਹਿੰਦੇ ਸੀ ਇੱਕ ਵਾਰ ਹਰਾ ਪੈਨ ਹੱਥ ਚ ਆ ਲੈਣ ਦਿਓ, ਬੇਰੁਜ਼ਗਾਰੀ ਖਤਮ, ਤੇ ਹੁਣ ਅੰਕੜਾ ਸਾਢੇ ਤਿੰਨਾਂ ਸਾਲਾਂ 'ਚ ਦਿੱਤਾ ਜਾ ਰਿਹਾ ਵੀ ਚਾਲੀ ਪੰਜਾਹ ਹਜ਼ਾਰ ਨੂੰ ਨੌਕਰੀ ਦਿੱਤੀ ਹੈ, ਜਦੋਂ ਕਿ ਬੇਰੁਜ਼ਗਾਰੀ ਦਾ ਅੰਕੜਾ ਕਹਿੰਦਾ ਹੈ ਅੱਸੀ ਲੱਖ ਦੇ ਕਰੀਬ ਮੁੰਡੇ ਕੁੜੀਆਂ ਬੇਰੁਜ਼ਗਾਰੀ ਵਾਲੀ ਹਾਲਤ 'ਚ ਨੇ। ਹੂੰ ਹੁਣ ਮੁੱਖ ਮੰਤਰੀ ਸਾਹਿਬ ਨੂੰ ਲੱਗਦਾ ਹੋ ਸਕਦਾ ਫਿਰ ਮੈਂ ਕਿਹਦੇ ਕਿਹਦੇ ਜਵਾਬ ਦਊਂਗਾ, ਮੈਂ ਕਿਹਦੇ ਕਿਹਦੇ ਨਾਲ ਬਹਿਸੂੰਗਾ, ਫਿਰ ਤਾਂ ਇੱਥੇ ਸਾਰੇ ਬਹਿਸਣ ਆਉਣਗੇ।
ਹਾਂਜੀ। ਹਾਂਜੀ।
ਫਿਰ ਤਾਂ ਉਹ ਕੱਚੇ ਮੁਲਾਜ਼ਮ ਜਿਨ੍ਹਾਂ ਨੂੰ ਟੈਂਕੀਆਂ ਤੋਂ ਉਤਾਰਿਆ ਸੀ ਕਾਂਗਰਸ ਦੇ ਸਰਕਾਰ ਵੇਲੇ ਵੀ ਥੱਲੇ ਆਓ, ਸਾਡੀ ਸਰਕਾਰ ਲਿਆਓ, ਅਸੀਂ ਤੁਹਾਨੂੰ ਪੱਕੇ ਕਰਾਂਗੇ, ਫਿਰ ਤਾਂ ਉਹ ਮੁਲਾਜ਼ਮ ਵੀ ਬਹਿਸ ਕਰਨ ਆਉਣਗੇ। ਇਸ ਕਰਕੇ ਭਗਵੰਤ ਮਾਨ ਸਾਹਿਬ ਨੂੰ ਲੱਗਦਾ ਹੋ ਸਕਦਾ ਹੈ ਵੀ ਕਿਹਦੇ ਕਿਹਦੇ ਨਾਲ ਬਹਿਸਾਂਗੇ, ਇਹ ਛੇੜਾ ਨਾ ਹੀ ਛੇੜੀਏ ਤੇ ਚੰਗਾ। ਸ਼ਾਇਦ ਇਸ ਕਰਕੇ ਵੀ ਟਾਲਾ ਵੱਟ ਰਹੇ ਹੋ ਸਕਦੇ ਨੇ। ਪਰ ਇੱਕ ਗੱਲ ਇੱਥੇ ਸਾਫ਼ ਆ, ਜੇ ਮੁੱਖ ਮੰਤਰੀ ਸਾਹਿਬ ਨੇ ਐਸਕੇਐਮ ਦੀ ਕਿਸਾਨਾਂ ਦੀ ਬਹਿਸ ਕਰਨ ਵਾਲੀ ਚੁਣੌਤੀ ਨਾ ਕਬੂਲੀ, ਤਾਂ ਜਿਵੇਂ ਮੁੱਖ ਮੰਤਰੀ ਸਾਹਿਬ ਨੇ ਬੀਜੇਪੀ, ਕਾਂਗਰਸ ਤੇ ਅਕਾਲੀ ਦਲ ਨੂੰ ਬਹਿਸ ਲਈ ਸੱਦ ਕੇ ਬਾਅਦ ਚ ਪੱਟਾਂ ਤੇ ਥਾਪੀਆਂ ਮਾਰ ਕੇ ਕਿਹਾ ਸੀ ਵੀ ਭੱਜ ਗਏ, ਟਲ ਗਏ, ਜਵਾਬ ਹੈ ਨਹੀਂ ਸੀ, ਝੂਠੇ ਸੀ, ਐਂ ਹੀ ਕਿਸਾਨ ਵੀ ਕਰਨਗੇ।
ਹਾਂਜੀ।
ਫਿਰ ਹੱਕ ਬਣਦਾ ਨਾ ਅਗਲਿਆਂ ਦਾ। ਜੇਕਰ ਆਮ ਆਦਮੀ ਪਾਰਟੀ ਦਾ ਉਦੋਂ ਹੱਕ ਬਣਦਾ ਸੀ, ਅਸੀਂ ਵੀ ਕਹਿੰਦੇ ਰਹੇ ਵੀ ਅਕਾਲੀ ਦਲ, ਕਾਂਗਰਸ ਤੇ ਬੀਜੇਪੀ ਨੂੰ ਬਹਿਸ 'ਚ ਆਉਣਾ ਚਾਹੀਦਾ। ਹੁਣ ਵੀ ਅਸੀਂ ਕਹਿੰਦੇ ਆ ਮੁੱਖ ਮੰਤਰੀ ਸਾਹਿਬ ਨੂੰ ਬਹਿਸ 'ਚ ਆਉਣਾ ਚਾਹੀਦਾ, ਬਹਿਣਾ ਚਾਹੀਦਾ, ਜਵਾਬ ਦੇਣੇ ਚਾਹੀਦੇ ਨੇ।
ਹਾਂਜੀ।
ਸਵਾਲ ਬਹੁਤ ਨੇ। ਦੇਖੋ, ਪਿੰਡਾਂ 'ਚੋਂ ਸਰਕਾਰ ਚੱਲਿਆ ਕਰੂਗੀ, ਸੱਥਾਂ 'ਚੋਂ ਸਰਕਾਰ ਚੱਲੂਗੀ, ਇਹ ਗੱਲ ਮਾਨ ਸਾਹਿਬ ਵੀ ਪੰਜਾਬ ਨੂੰ ਕਹਿੰਦੇ ਰਹੇ ਨੇ। ਤੇ ਅੱਜ ਪੰਜਾਬ ਦੇ ਕਿਸਾਨ ਕਹਿੰਦੇ ਨੇ ਸ਼੍ਰੀਮਾਨ ਅਸੀਂ ਪਿੰਡਾਂ ਵਾਲੇ ਹਾਂ, ਅਸੀਂ ਸੱਥਾਂ ਵਾਲੇ ਹਾਂ। ਇੱਕ ਕੁਲਤਾਰ ਸਿੰਘ ਸੰਧਵਾਂ ਸਾਹਿਬ ਦੀ ਕੋਠੀ ਅੱਗੇ ਜਿਹੜੇ ਕਿਸਾਨ ਦਸ ਤਰੀਕ ਨੂੰ ਇਕੱਠੇ ਹੋਏ ਸੀ, ਉੱਥੇ ਜਦੋਂ ਮੈਂ ਪਹੁੰਚਿਆ ਤਾਂ ਕੁਝ ਕਿਸਾਨਾਂ ਨੇ ਵੀਡੀਓ 'ਚ ਦੱਸਿਆ, ਉਹ ਕਹਿੰਦੇ ਵੀ ਕੁਲਤਾਰ ਸਿੰਘ ਸੰਧਵਾਂ ਜਦੋਂ ਸਾਡੇ ਪਿੰਡਾਂ 'ਚ ਆਇਆ, ਸਾਡੇ ਘਰਾਂ 'ਚ, ਤਾਂ ਅਸੀਂ ਇਹਨੂੰ ਦੁੱਧ ਦੇ ਨਾਲ ਬਦਾਮ ਖਵਾਉਂਦੇ ਰਹੇ ਹਾਂ, ਤੇ ਕਹਿੰਦੇ ਅੱਜ ਅਸੀਂ ਆਏ ਹਾਂ, ਇਹਨੇ ਡਾਂਗਾਂ ਵਾਲੇ ਅੱਗੇ ਖੜਾਏ ਹੋਏ ਨੇ, ਤੇ ਕਹਿੰਦੇ ਆਉਣਾ ਫੇਰ ਇਹਨਾਂ ਸਾਡੇ ਕੋਲ।
ਹਾਂਜੀ। ਹੂੰ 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 ਹਾਂਜੀ ਹੂੰ ਹੂੰ
ਕੁਲਤਾਰ ਸਿੰਘ ਸੰਧਵਾਂ ਨੇ ਕਿਹੜਾ, ਉਹ ਕਹਿੰਦੇ ਸਿਆਸਤ ਛੱਡ ਜਾਣੀ ਆ, ਵੋਟਾਂ ਤਾਂ ਸਾਲ ਕੁ ਨੂੰ ਆਈਆਂ ਲਓ।
ਹਾਂਜੀ
ਤੇ ਫਿਰ ਕਹਿੰਦੇ ਹੁਣ ਦੱਸੋ ਵੀ ਅਸੀਂ ਦੁੱਧ ਨਾਲ ਕਾਜੂ ਬਦਾਮ ਖਵਾਈਏ ਕਿ ਐਦਾਂ ਅਸੀਂ ਵੀ ਡਾਂਗਾ ਲੈ ਕੇ ਖੜੀਏ?
ਹੂੰ
ਕਹਿੰਦੇ ਜਦੋਂ ਤੇ ਇਹ ਆਉਂਦੇ ਨੇ ਉਦੋਂ ਤਾਂ ਅਸੀਂ ਇਹਨਾਂ ਦੇ ਆਪਣੇ ਹੋ ਜਾਂਦੇ ਆ, ਜਦੋਂ ਇਹਨਾਂ ਕੋਲ ਅਸੀਂ ਆਉਣੇ ਆ ਉਦੋਂ ਅੱਗੇ ਟੰਬਿਆਂ ਵਾਲੇ ਖੜਾ ਦਿੰਦੇ ਨੇ, ਕਿਉਂਕਿ ਉਦੋਂ ਅਸੀਂ ਬਗਾਨੇ ਹੋ ਜਾਂਦੇ ਆ।
ਹਾਂਜੀ ਹਾਂਜੀ
ਇਹ ਵੱਡੇ ਸਵਾਲ ਪੰਜਾਬ ਦੀ ਫਿਜ਼ਾ ਦੇ ਵਿੱਚ ਆਮ ਆਦਮੀ ਪਾਰਟੀ ਦਾ ਇੰਤਜ਼ਾਰ ਕਰ ਰਹੇ ਨੇ।
ਹਾਂਜੀ
ਆਮ ਆਦਮੀ ਪਾਰਟੀ ਨੂੰ ਚਾਹੀਦਾ ਇਹਨਾਂ ਸਵਾਲਾਂ ਦੇ ਉੱਪਰ ਪੁਖਤਾ ਆਪਣਾ ਜਿਹੜਾ ਇੰਤਜ਼ਾਮਾਤ ਹੈ ਉੱਤਰਾਂ ਦਾ ਉਹ ਕਰ ਲਵੇ। ਤੇ ਮੈਨੂੰ ਲੱਗਦਾ ਮੁੱਖ ਮੰਤਰੀ ਨੂੰ ਬਹਿਸ ਦੇ ਵਿੱਚ ਸਾਹਮਣੇ ਬੈਠਣਾ ਚਾਹੀਦਾ ਕਿਸਾਨਾਂ ਦੇ, ਕਿਸਾਨਾਂ ਨਾਲ ਬਹਿਸ ਕਰਨੀ ਚਾਹੀਦੀ ਹੈ, ਪਤਾ ਲੱਗ ਜੂ।
ਚਾਹੀਦਾ। ਹਾਂਜੀ ਚਾਹੀਦੀ ਆ। ਹਾਂਜੀ
ਉਹ ਕਹਿੰਦੇ ਕੁੰਡੀਆਂ ਦੇ ਸਿੰਗ ਫਸ ਗਏ, ਕੋਈ ਨਿੱਤਰੂ ਵੜੇਵੇਂ ਖਾਣੀ। ਜਦੋਂ ਮੁੱਖ ਮੰਤਰੀ ਤੇ ਕਿਸਾਨਾਂ ਮਜ਼ਦੂਰਾਂ ਦੇ ਆਹਮੋ ਸਾਹਮਣੇ ਸਿੰਗ ਫਸਣਗੇ ਬਹਿਸ ਦੇ ਵਿੱਚ, ਪੂਰਾ ਪੰਜਾਬ ਚੈਨਲਾਂ ਦੇ ਉੱਪਰ ਦੇਖੇਗਾ।
ਹਾਂਜੀ ਹੂੰ
ਆਏ ਹਾਏ ਹਾਏ ਹਾਏ, ਇੱਕ ਨਜ਼ਾਰਾ ਹੀ ਵੱਖਰਾ। ਪੂਰਾ ਪੰਜਾਬ ਸ਼ਾਇਦ ਇਹ ਚਾਹੁੰਦਾ ਹੋਊਗਾ ਵੀ ਕਰੋ ਬਹਿਸ।
ਹੂੰ ਹੂੰ
ਜੇ ਤਾਂ ਕਿਸਾਨ ਐਵੇਂ ਧਰਨੇ ਲਾ ਰਿਹਾ, ਮਜ਼ਦੂਰ ਲਾ ਰਿਹਾ ਐਵੇਂ, ਬੇਰੁਜ਼ਗਾਰ ਐਵੇਂ ਧਰਨੇ ਲਾ ਰਿਹਾ, ਇਹਨਾਂ ਨੂੰ ਦਬੱਲਣਾ ਚਾਹੀਦਾ।
ਹਾਂਜੀ
ਦੇਖੋ, ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਪੰਜਾਬ ਫਿਰ ਧਰਨਿਆਂ ਦੀ ਰਾਜਧਾਨੀ ਬਣ ਗਿਆ, ਸੰਘਰਸ਼ਾਂ ਦੀ ਰਾਜਧਾਨੀ। ਧਰਨਿਆਂ ਮਤਲਬ ਸੰਘਰਸ਼।
ਹੂੰ
ਇੱਕ ਸੰਘਰਸ਼ ਉਹ ਹੁੰਦਾ ਸੀ ਜਦੋਂ ਤਲਵਾਰਾਂ ਨਾਲ ਲੜਾਈ ਲੜਨੀ ਪੈਂਦੀ ਸੀ ਹਕੂਮਤਾਂ ਨਾਲ।
ਹਾਂਜੀ
ਇੱਕ ਸੰਘਰਸ਼ ਅੰਗਰੇਜ਼ਾਂ ਦੇ ਖਿਲਾਫ ਸੀਗੇ।
ਹੂੰ
ਉਸ ਤੋਂ ਉੱਨੀ ਸੌ ਸੰਤਾਲੀ ਤੋਂ ਬਾਅਦ ਜਿਹੜੇ ਸੰਘਰਸ਼ਾਂ ਦੇ ਰੂਪ ਨੇ ਉਹ ਆ ਧਰਨੇ, ਮੁਜ਼ਾਹਰੇ ਤੇ ਰੈਲੀਆਂ, ਇਹ ਸੰਘਰਸ਼ਾਂ ਦੇ ਰੂਪ ਨੇ।
ਹੂੰ ਹਾਂਜੀ ਹੂੰ
ਆਮ ਆਦਮੀ ਪਾਰਟੀ ਵੀ ਜਦੋਂ ਸੰਘਰਸ਼ ਕਰਦੀ ਆ ਤਾਂ ਇਹਨਾਂ ਤਰੀਕਿਆਂ ਦੀ ਵਰਤੋਂ ਕਰਦੀ ਆ।
ਹਾਂਜੀ ਹੂੰ
ਹੁਣ ਮੁੱਖ ਮੰਤਰੀ ਸਾਹਿਬ ਕਹਿੰਦੇ ਵੀ ਪੰਜਾਬ ਧਰਨਿਆਂ ਦੀ ਧਰਤੀ ਬਣ ਗਿਆ, ਤਾਂ ਜੋਗਿੰਦਰ ਸਿੰਘ ਉਗਰਾਹਾਂ ਨੇ ਜਵਾਬ ਦਿੱਤਾ।
ਹੂੰ ਹਾਂਜੀ
ਉਹ ਕਹਿੰਦੇ ਮੁੱਖ ਮੰਤਰੀ ਸਾਹਿਬ, ਪੰਜਾਬ ਪਹਿਲਾਂ ਵੀ ਸੰਘਰਸ਼ਾਂ ਦੀ ਧਰਤੀ ਸੀ, ਅੱਜ ਵੀ ਸੰਘਰਸ਼ਾਂ ਦੀ ਧਰਤੀ ਹੈ। ਪੰਜਾਬ ਨੂੰ ਸੰਘਰਸ਼ ਲੜਨ ਦੀ ਜਾਗ ਗੁਰੂ ਸਾਹਿਬਾਨਾਂ ਨੇ ਲਾਈ ਹੈ।
ਹੂੰ
ਗੁਰੂ ਸਾਹਿਬਾਨਾਂ ਤੋਂ ਲੈ ਕੇ ਉਸ ਤੋਂ ਬਾਅਦ ਆਜ਼ਾਦੀ ਦੀ ਲੜਾਈ ਦੇ ਵਿੱਚ ਗਦਰੀ ਬਾਬੇ, ਕੂਕਾ ਲਹਿਰ, ਬੱਬਰ ਅਕਾਲੀ ਲਹਿਰ ਤੇ ਜਿਹੜੀ ਭਗਤ ਸਰਾਭਿਆਂ ਤੇ ਗਦਰੀ ਬਾਬਿਆਂ ਦੀ ਲਹਿਰ, ਉਹਨਾਂ ਨੇ ਪੰਜਾਬ ਨੂੰ ਸੰਘਰਸ਼ ਦੀ ਜਾਗ ਲਾਈ ਹੋਈ ਆ।
ਹੂੰ ਹਾਂਜੀ
ਇਸ ਕਰਕੇ ਜਿਹੜੇ ਕਿਸਾਨ ਆਗੂ ਨੇ, ਉਹ ਤਾਂ ਕਹਿੰਦੇ ਨੇ ਕਿ ਆਓ ਸਾਡੇ ਨਾਲ ਬਹਿਸ ਕਰੋ, ਸਾਨੂੰ ਝੂਠੇ ਸਾਬਤ ਕਰੋ। ਮੈਨੂੰ ਲੱਗਦਾ ਮੁੱਖ ਮੰਤਰੀ ਸਾਹਿਬ ਨੂੰ ਇਹ ਝੰਡੀ ਫੜ ਲੈਣੀ ਚਾਹੀਦੀ ਆ ਤੇ ਹੁਣ ਹਿੱਕ ਚ ਵੱਜਣ ਦਾ ਵੇਲਾ, ਪੁਲਿਸ ਦੀ ਮਦਦ ਨਾਲ ਨਹੀਂ, ਬੈਰੀਕੇਡ ਲਾ ਕੇ ਨਹੀਂ, ਆ ਜਿਹੜਾ ਜਮਹੂਰੀ ਤਰੀਕਾ ਹੈ ਇੱਕ ਦੂਜੇ ਨੂੰ ਗਲਤ ਸਾਬਤ ਕਰਨ ਦਾ, ਇਹ ਅਪਣਾ ਲੈਣਾ ਚਾਹੀਦਾ। ਬਾਕੀ ਲੋਕ ਦੇਖ ਰਹੇ ਨੇ, ਉਹ ਆਪਣਾ ਜਵਾਬ ਲਿਖ ਦੇਣਗੇ। ਬਹੁਤ ਮਿਹਰਬਾਨੀ।